Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਚੋਣ ਨਤੀਜਿਆਂ ਮਗਰੋਂ ਸੀਐਮ bhagwant mann ਦਾ ਵੱਡਾ ਐਕਸ਼ਨ, ਆਪਣੇ ਮੰਤਰੀਆਂ ਅਤੇ ਵਿਧਾਇਕਾਂ ਨੂੰ ਦਿੱਤੇ ਵੱਡੇ ਹੁਕਮ। ਪੰਜਾਬ ਕੈਬਨਿਟ 'ਚ ਫੇਰਬਦਲ ਦੀਆਂ ਖਬਰਾਂ ਤੇ ਆਮ ਆਦਮੀ ਪਾਰਟੀ ਦਾ ਵੱਡਾ ਬਿਆਨ, ਫੇਰਬਦਲ ਬਾਰੇ ਲਿਆ ਵੱਡਾ ਫੈਸਲਾ। ਚੰਡੀਗੜ੍ਹ 'ਚ ਅੱਜ ਹੋਵੇਗੀ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ, ਸੁਖਬੀਰ ਬਾਦਲ ਲੈਣਗੇ ਵੱਡਾ ਫੈਸਲਾ। ਜਲੰਧਰ ਜਿਮਨੀ ਚੋਣ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਦਾ ਵੱਡਾ ਬਿਆਨ, ਕਹੀਆਂ ਵੱਡੀਆਂ ਗੱਲਾਂ। ਮੁਫਤ ਰਾਸ਼ਨ ਲੈਣ ਵਾਲਿਆਂ ਲਈ ਵੱਡੀ ਖਬਰ, ਤੀਹ ਜੂਨ ਤੱਕ ਕਰ ਲਓ ਇਹ ਕੰਮ, ਨਹੀਂ ਤਾਂ ਰਾਸ਼ਨ ਹੋਵੇਗਾ ਬੰਦ। ਇਸ ਤਰੀਕ ਤੋਂ ਹੋਵੇਗੀ ਪੰਜਾਬ 'ਚ ਮਾਨਸੂਨ ਦੀ ਐਂਟਰੀ, ਹੋਵੇਗੀ ਭਾਰੀ ਬਾਰਿਸ਼। ਪੰਜਾਬ ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਏਐਸਆਈ ਨੂੰ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਕੀਤਾ ਗ੍ਰਿਫਤਾਰ। ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਨਿਰਾਸ਼ਾਜਨਕ ਪ੍ਰਦਰਸ਼ਨ ਤੋਂ ਬਾਅਦ ਮੁੱਖ ਮੰਤਰੀ bhagwant mann ਨੇ ਕੁਝ ਹੀ ਮਹੀਨਿਆਂ ਵਿੱਚ ਹੋਣ ਵਾਲੀਆਂ ਨਗਰ ਨਿਗਮ, ਪੰਚਾਇਤਾਂ, ਜ਼ਿਲ੍ਹਾ ਪ੍ਰੀਸ਼ਦਾਂ, ਬਲਾਕ ਸੰਮਤੀ ਅਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਹੁਣ ਤੋਂ ਕਮਰ ਕੱਸ ਲਈ ਹੈ। ਇਸੇ ਲੜੀ ਤਹਿਤ ਮੁੱਖ ਮੰਤਰੀ bhagwant mann ਵੱਲੋਂ ਪਾਰਟੀ ਦੇ ਸਾਰੇ ਵਿਧਾਇਕਾਂ ਨੂੰ ਆਪਣੇ ਹਲਕੇ ਵਿੱਚ ਹਫ਼ਤੇ 'ਚ ਦੋ ਵਾਰ ਸਰਕਾਰ ਆਪਕੇ ਦੁਆਰ ਕੈਂਪ ਲਗਾਉਣ ਦੇ ਹੁਕਮ ਦਿੱਤੇ ਹਨ, ਜਿਸ 'ਚ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣ ਕੇ ਮੌਕੇ 'ਤੇ ਹੱਲ ਕੀਤਾ ਜਾਵੇਗਾ। ਇਹੀ ਨਹੀਂ, ਉਹਨਾਂ ਨੇ ਸਾਫ਼ ਕਿਹਾ ਕਿ ਉਹ ਖੁਦ ਕਿਸੇ ਵੀ ਸਮੇਂ ਕਿਸੇ ਵੀ ਜ਼ਿਲ੍ਹੇ ਦੇ ਕੈਂਪ ਵਿੱਚ ਅਚਾਨਕ ਚੈਕਿੰਗ ਲਈ ਆ ਸਕਦੇ ਹਨ। ਮੁੱਖ ਮੰਤਰੀ bhagwant mann ਹੁਣ ਹਰ ਜ਼ਿਲ੍ਹੇ ਵਿੱਚ ਸੀਐਮ ਆਫਿਸ ਬਣਾਉਣ ਦੀ ਯੋਜਨਾ 'ਤੇ ਕੰਮ ਕਰ ਰਹੇ ਹਨ, ਜਿੱਥੇ ਮੁੱਖ ਮੰਤਰੀ ਦਫ਼ਤਰ ਤੋਂ ਇੱਕ senior I A S, I P S, P C S ਅਧਿਕਾਰੀ ਮੌਜੂਦ ਰਹਿ ਕੇ ਪਾਰਟੀ ਵਲੰਟੀਅਰਾਂ ਵੱਲੋਂ ਲਿਆਂਦੇ ਜਾਣ ਵਾਲੇ ਜਨਤਾ ਦੇ ਕਾਰਜਾਂ ਨੂੰ ਪਹਿਲ ਦੇ ਆਧਾਰ 'ਤੇ ਕਰਵਾਉਣਗੇ। ਪਤਾ ਲੱਗਾ ਹੈ ਕਿ ਉਕਤ ਯੋਜਨਾ ਇਸ ਲਈ ਤਿਆਰ ਕੀਤੀ ਜਾ ਰਹੀ ਹੈ ਕਿਉਂਕਿ ਆਮ ਚੋਣਾਂ ਵਿੱਚ ਆਪ ਦੇ ਨਿਰਾਸ਼ਾਜਨਕ ਪ੍ਰਦਰਸ਼ਨ ਤੋਂ ਬਾਅਦ ਲੋਕ ਸਭਾ ਹਲਕਾਵਾਰ ਮੀਟਿੰਗਾਂ ਲੈ ਰਹੇ ਮੁੱਖ ਮੰਤਰੀ bhagwant mann ਦੇ ਧਿਆਨ 'ਚ ਪਾਰਟੀ ਦੇ ਵਲੰਟੀਅਰਾਂ ਨੇ ਇਹ ਗੱਲ ਲਿਆਂਦੀ ਹੈ ਕਿ ਸਰਕਾਰੀ ਦਫ਼ਤਰਾਂ ਵਿੱਚ ਉਹਨਾਂ ਦੇ ਕੰਮ ਨਹੀਂ ਹੁੰਦੇ ਅਤੇ ਨਾ ਹੀ ਅਧਿਕਾਰੀ ਉਹਨਾਂ ਦੀ ਸੁਣਵਾਈ ਕਰਦੇ ਹਨ, ਜਿਸ ਦੀ ਵਜ੍ਹਾ ਨਾਲ ਉਹਨਾਂ ਦਾ ਸੰਪਰਕ ਟੁੱਟਦਾ ਜਾ ਰਿਹਾ ਹੈ। ਲੋਕ ਸਭਾ ਚੋਣਾਂ ਤੋਂ ਬਾਅਦ ਹੀ ਪੰਜਾਬ ਵਿੱਚ bhagwant mann ਸਰਕਾਰ ਦੀਆਂ ਕੈਬਨਿਟ ਮੰਤਰੀ ਵਿੱਚ ਫੇਰਬਦਲ ਬਾਰੇ ਚੱਲ ਰਹੀਆਂ ਕਿਆਸਰਾਈਆਂ ਅਤੇ ਚਰਚਾ ਉੱਤੇ ਆਮ ਆਦਮੀ ਪਾਰਟੀ ਦਾ ਅਧਿਕਾਰਿਤ ਤੌਰ 'ਤੇ ਬਿਆਨ ਸਾਹਮਣੇ ਆਇਆ ਹੈ। ਪੰਜਾਬ ਮੰਤਰੀ ਮੰਡਲ ਵਿੱਚ ਫੇਰਬਦਲ ਦੀਆਂ ਖਬਰਾਂ ਉੱਤੇ ਆਮ ਆਦਮੀ ਪਾਰਟੀ ਨੇ ਵਿਰਾਮ ਲਗਾ ਦਿੱਤਾ ਹੈ। ਆਮ ਆਦਮੀ ਪਾਰਟੀ ਨੇ ਕਿਹਾ ਕਿ ਇਹ ਖਬਰਾਂ ਸਿਰਫ ਅਫਵਾਹਾਂ ਹਨ। ਆਮ ਆਦਮੀ ਪਾਰਟੀ ਨੇ ਐਕਸ 'ਤੇ ਪੋਸਟ ਕਰਕੇ ਵੀ ਜਾਣਕਾਰੀ ਦਿੱਤੀ ਹੈ। ਜਨਰਲ ਸਕੱਤਰ ਹਰਚੰਦ ਸਿੰਘ ਬ੍ਰਸ਼ਟ ਨੇ ਚਿੱਠੀ ਜਾਰੀ ਕਰਦਿਆਂ ਕਿਹਾ ਕਿ ਅਜਿਹੀਆਂ ਅਫਵਾਹਾਂ ਫੈਲ ਰਹੀਆਂ ਹਨ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਹਾਲ ਹੀ ਵਿੱਚ ਆਮ ਚੋਣਾਂ ਵਿੱਚ ਹੋਈ ਹਾਰ ਦੇ ਜਵਾਬ ਵਿੱਚ ਆਪਣੇ ਮੰਤਰੀਆਂ ਦੇ ਫੇਰਬਦਲ ਕਰਨ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਇਹ ਜਾਣਕਾਰੀ ਗਲਤ ਹੈ ਅਤੇ ਕਿਸੇ ਅਧਿਕਾਰਤ ਸਰੋਤ ਤੋਂ ਨਹੀਂ ਆ ਰਹੀ। ਆਪ ਪੰਜਾਬ ਦੇ ਜਨਰਲ ਸਕੱਤਰ ਹੋਣ ਦੇ ਨਾਤੇ ਉਹਨਾਂ ਨੇ ਕਿਹਾ ਕਿ ਮੈਂ ਸਾਰੇ ਮੀਡੀਆ ਹਾਊਸਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਅਜਿਹੀਆਂ ਖਬਰਾਂ ਚਲਾਉਣ ਤੋਂ ਪਹਿਲਾਂ ਆਪਣੇ ਸਰੋਤਾਂ ਦੀ ਪੁਸ਼ਟੀ ਕਰਨ। ਪੱਤਰਕਾਰੀ ਦੀ ਇਮਾਨਦਾਰੀ ਨੂੰ ਕਾਇਮ ਰੱਖਣਾ ਅਤੇ ਲੋਕਾਂ ਵਿੱਚ ਗਲਤ ਜਾਣਕਾਰੀ ਨਾ ਫੈਲਾਉਣਾ ਮਹੱਤਵਪੂਰਨ ਹੈ। ਅਸੀਂ ਸਮਝਦੇ ਹਾਂ ਕਿ ਸਿਆਸੀ ਤਬਦੀਲੀ ਦੇ ਸਮੇਂ ਦੌਰਾਨ ਅਟਕਲਾਂ ਅਤੇ ਅਫਵਾਹਾਂ ਹੋ ਸਕਦੀਆਂ ਹਨ, ਪਰ ਅਸੀਂ ਖਬਰਾਂ ਦੀ ਸ਼ੁੱਧਤਾ ਅਤੇ ਭਰੋਸੇਯੋਗਤਾ ਨੂੰ ਯਕੀਨੀ ਬਣਾਉਣ ਲਈ ਜ਼ਿੰਮੇਵਾਰ ਰਿਪੋਰਟਿੰਗ ਦੀ ਮੰਗ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੋਰ ਕਮੇਟੀ ਦੀ ਮੀਟਿੰਗ ਸੱਦੀ ਹੈ। ਇਹ ਮੀਟਿੰਗ ਤੇਰਾਂ ਜੂਨ ਯਾਨੀ ਅੱਜ ਬਾਅਦ ਦੁਪਹਿਰ ਤਿੰਨ ਵਜੇ ਪਾਰਟੀ ਦੇ ਮੁੱਖ ਦਫ਼ਤਰ ਚੰਡੀਗੜ੍ਹ ਵਿਖੇ ਬੁਲਾਈ ਗਈ ਹੈ। ਮੀਟਿੰਗ ਵਿੱਚ ਹਾਲ ਹੀ ਵਿੱਚ ਹੋਈਆਂ ਸੰਸਦੀ ਚੋਣਾਂ ਬਾਰੇ ਡੂੰਘਾਈ ਨਾਲ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਅਤੇ ਸੂਬੇ ਦੇ ਨਾਲ-ਨਾਲ ਦੇਸ਼ ਦੀ ਮੌਜੂਦਾ ਸਿਆਸੀ ਸਥਿਤੀ ਬਾਰੇ ਵਿਸਤਾਰ ਵਿੱਚ ਚਰਚਾ ਕੀਤੀ ਜਾਵੇਗੀ। ਜਲੰਧਰ ਦੀ ਜ਼ਿਮਨੀ ਚੋਣ ਤੋਂ ਪਹਿਲਾਂ ਜਲੰਧਰ ਦੇ ਨਵੇਂ ਚੁਣੇ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਬੀਤੇ ਦਿਨੀਂ ਵੈਸਟ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਸੰਬੰਧੀ ਟਿਕਟ ਦੇ ਦਾਅਵੇਦਾਰਾਂ ਦੇ ਇਲਾਵਾ ਲੋਕ ਸਭਾ ਚੋਣਾਂ ਵਿੱਚ ਬਣਾਈ ਗਈ ਕੋਆਰਡੀਨੇਸ਼ਨ ਕਮੇਟੀ, ਹਲਕੇ ਨਾਲ ਸੰਬੰਧਿਤ ਵਾਰਡ ਪ੍ਰਧਾਨਾਂ, ਵਾਰਡ ਇੰਚਾਰਜਾਂ ਅਤੇ ਹੋਰਨਾਂ ਆਗੂਆਂ ਨਾਲ ਮੀਟਿੰਗ ਕਰਕੇ ਨਬਜ਼ ਟੋਲਦਿਆਂ ਉਹਨਾਂ ਦੀ ਰਾਏ ਜਾਣੀ ਅਤੇ ਸੰਸਦ ਮੈਂਬਰ ਚੰਨੀ ਨੇ ਮੀਟਿੰਗ ਦੀ ਸ਼ੁਰੂਆਤ ਵਿੱਚ ਸਾਫ਼ ਕਰ ਦਿੱਤਾ ਹੈ ਕਿ ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਜਾਂ ਰਿਸ਼ਤੇਦਾਰ ਜ਼ਿਮਨੀ ਚੋਣ ਨਹੀਂ ਲੜੇਗਾ ਅਤੇ ਨਾ ਹੀ ਵੈਸਟ ਹਲਕੇ ਤੋਂ ਕਿਸੇ ਬਾਹਰੀ ਉਮੀਦਵਾਰ ਨੂੰ ਟਿਕਟ ਮਿਲੇਗੀ। ਜਿਹੜਾ ਵੀ ਉਮੀਦਵਾਰ ਹੋਵੇਗਾ, ਉਹ ਹਲਕੇ ਨਾਲ ਹੀ ਸੰਬੰਧਿਤ ਹੋਵੇਗਾ। ਸੰਸਦ ਮੈਂਬਰ ਨੇ ਇਸੇ ਦੌਰਾਨ ਸਾਰੇ ਕਾਂਗਰਸੀ ਆਗੂਆਂ ਨੂੰ ਕਿਹਾ ਕਿ ਪਾਰਟੀ ਹਾਈਕਮਾਨ ਜਿਸ ਆਗੂ ਨੂੰ ਟਿਕਟ ਦੇਵੇਗੀ, ਸਾਰੇ ਪੂਰੀ ਇਕਜੁੱਟਤਾ ਨਾਲ ਉਸ ਉਮੀਦਵਾਰ ਦੀ ਜਿੱਤ ਨੂੰ ਯਕੀਨੀ ਬਣਾਉਣ ਲਈ ਦਿਨ ਰਾਤ ਇੱਕ ਕਰ ਦੇਣਗੇ। ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਨੂੰ ਇਸ ਗੱਲ ਤੇ ਇਤਰਾਜ਼ ਹੈ ਤਾਂ ਹੱਥ ਖੜ੍ਹਾ ਕਰ ਦੇਵੇ, ਪਰ ਸਾਰੇ ਆਗੂਆਂ ਨੇ ਤਾੜੀਆਂ ਮਾਰ ਕੇ ਇਸ ਫੈਸਲੇ ਤੇ ਆਪਣੀ ਸਹਿਮਤੀ ਦਿੱਤੀ ਹੈ। Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਕੇਂਦਰ ਸਰਕਾਰ ਦੇਸ਼ ਦੇ ਲਗਭਗ ਅੱਸੀ ਕਰੋੜ ਲੋਕਾਂ ਨੂੰ ਹਰ ਮਹੀਨੇ ਰਾਸ਼ਨ ਪ੍ਰਦਾਨ ਕਰਦੀ ਹੈ। ਜੇਕਰ ਤੁਸੀਂ ਵੀ ਇਸ ਸਰਕਾਰੀ ਸਕੀਮ ਦਾ ਫਾਇਦਾ ਲੈ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਫਾਇਦੇਮੰਦ ਹੈ। ਮੁਫਤ ਰਾਸ਼ਨ ਪ੍ਰਾਪਤ ਕਰਨ ਲਈ ਤੁਹਾਨੂੰ ਆਪਣਾ ਰਾਸ਼ਨ ਕਾਰਡ ਈ ਕੇ ਵਾਈ ਸੀ ਕਰਵਾਉਣਾ ਹੋਵੇਗਾ। ਕੇ ਵਾਈ ਸੀ ਕਰਵਾਉਣ ਦੀ ਆਖਰੀ ਮਿਤੀ ਤੀਹ ਜੂਨ ਹੈ। ਜਿਹੜੇ ਰਾਸ਼ਨ ਕਾਰਡ ਧਾਰਕ ਇਸ ਮਿਤੀ ਤੱਕ ਕੇ ਵਾਈ ਸੀ ਨਹੀਂ ਕਰਵਾਉਂਦੇ, ਉਹਨਾਂ ਨੂੰ ਜੁਲਾਈ ਦਾ ਰਾਸ਼ਨ ਨਹੀਂ ਮਿਲੇਗਾ। ਜਨਤਕ ਵੰਡ ਪ੍ਰਣਾਲੀ ਦੀ ਦੁਕਾਨਾਂ, ਵਾਜਬ ਕੀਮਤਾਂ ਦੀਆਂ ਦੁਕਾਨਾਂ ਤੇ ਕੇ ਵਾਈ ਸੀ ਮੁਫਤ ਹੋਵੇਗੀ। ਦਰਅਸਲ ਸਰਕਾਰ ਨੇ ਇਸ ਯੋਜਨਾ ਵਿੱਚ ਬੇਨਿਯਮੀਆਂ ਨੂੰ ਰੋਕਣ ਅਤੇ ਲਾਭਪਾਤਰੀਆਂ ਨੂੰ ਸਮੇਂ ਸਿਰ ਰਾਸ਼ਨ ਮੁਹੱਈਆ ਕਰਵਾਉਣ ਲਈ ਕੇ ਵਾਈ ਸੀ ਨੂੰ ਲਾਜ਼ਮੀ ਕਰ ਦਿੱਤਾ ਹੈ। ਚੰਡੀਗੜ੍ਹ ਸਮੇਤ ਪੰਜਾਬ ਅਤੇ ਹਰਿਆਣਾ ਵਿੱਚ ਅਗਲੇ ਹਫ਼ਤੇ ਤੱਕ ਗਰਮੀ ਦਾ ਕਹਿਰ ਜਾਰੀ ਰਹਿਣ ਵਾਲਾ ਹੈ। ਮੌਸਮ ਵਿਭਾਗ ਵੱਲੋਂ ਇੱਕ ਹਫ਼ਤੇ ਦਾ ਅਲਰਟ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਹੀਟ ਵੇਵ ਸੰਬੰਧੀ ਜਾਣਕਾਰੀ ਦਿੰਦਿਆਂ ਮੌਸਮ ਵਿਭਾਗ ਦੇ ਡਾਇਰੈਕਟਰ ਏ ਕੇ ਸਿੰਘ ਨੇ ਦੱਸਿਆ ਕਿ ਚੰਡੀਗੜ੍ਹ, ਪੰਜਾਬ ਅਤੇ ਹਰਿਆਣਾ ਵਿੱਚ ਫਿਲਹਾਲ ਕੋਈ ਵੈਸਟਰਨ ਡਿਸਟਰਬੈਂਸ ਜਾਂ ਰਾਹਤ ਨਹੀਂ ਹੈ। ਇਸ ਸੰਬੰਧੀ ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ। ਹਾਲਾਂਕਿ ਮੌਸਮ ਵਿਭਾਗ ਨੇ ਰਾਹਤ ਵਾਲੀ ਖਬਰ ਵੀ ਦਿੱਤੀ ਹੈ। ਮੌਸਮ ਵਿਭਾਗ ਅਨੁਸਾਰ ਮਾਨਸੂਨ ਸਤਾਈ ਜੂਨ ਤੱਕ ਪੰਜਾਬ 'ਚ ਦਸਤਕ ਦੇਵੇਗਾ। ਮਾਨਸੂਨ ਆਪਣੇ ਪੂਰੇ ਸਮੇਂ ਤੇ ਪਹੁੰਚ ਰਿਹਾ ਹੈ ਤੇ ਵਿਭਾਗ ਦੇ ਅਨੁਮਾਨ ਅਨੁਸਾਰ ਸਤਾਈ ਤੋਂ ਚੰਡੀਗੜ੍ਹ ਸਮੇਤ ਪੰਜਾਬ, ਹਰਿਆਣਾ ਵਿੱਚ ਮਾਨਸੂਨ ਦੇ ਆਉਣ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ। ਇਸ ਤਰੀਕ ਤੋਂ ਪੰਜਾਬ ਵਿੱਚ ਮਾਨਸੂਨ ਸਰਗਰਮ ਹੋ ਜਾਵੇਗਾ। ਇਸ ਸਮੇਂ ਦੌਰਾਨ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਵਿੱਢੀ ਮੁਹਿੰਮ ਦੌਰਾਨ ਬਰਨਾਲਾ ਜ਼ਿਲ੍ਹੇ ਦੇ ਥਾਣਾ ਧਨੌਲਾ ਵਿਖੇ ਤਾਇਨਾਤ ਇੱਕ ਸਹਾਇਕ ਸਬ ਇੰਸਪੈਕਟਰ ਨਿਰਮਲ ਸਿੰਘ ਨੂੰ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਦੇ ਬੁਲਾਰੇ ਨੇ ਦੱਸਿਆ ਹੈ ਕਿ ਉਪਰੋਕਤ ਮੁਲਜ਼ਮ ਨੂੰ ਰਾਜੇਸ਼ ਕੁਮਾਰ ਦੀ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਉਸ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਨੂੰ ਸੰਪਰਕ ਕਰਕੇ ਦੱਸਿਆ ਕਿ ਉਹ ਉਸਦੇ ਚਚੇਰੇ ਭਰਾ ਖਿਲਾਫ ਥਾਣਾ ਧਨੌਲਾ ਵਿਖੇ ਪੁਲਿਸ ਕੇਸ ਦਰਜ ਹੈ ਅਤੇ ਉਕਤ ਏਐਸਆਈ ਨੇ ਉਸ ਪਾਸੋਂ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਹੈ, ਨਹੀਂ ਤਾਂ ਉਸ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਜਾਵੇਗਾ। ਬੁਲਾਰੇ ਨੇ ਦੱਸਿਆ ਕਿ ਇਸ ਸ਼ਿਕਾਇਤ ਦੀ ਮੁੱਢਲੀ ਪੜਤਾਲ ਤੋਂ ਬਾਅਦ ਵਿਜੀਲੈਂਸ ਦੀ ਟੀਮ ਨੇ ਜਾਲ ਵਿਛਾਇਆ ਅਤੇ ਏਐਸਆਈ ਨਿਰਮਲ ਸਿੰਘ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਸ਼ਿਕਾਇਤਕਰਤਾ ਤੋਂ ਦਸ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਸੰਬੰਧੀ ਵਿਜੀਲੈਂਸ ਬਿਊਰੋ ਦੇ ਥਾਣਾ ਪਟਿਆਲਾ ਰੇਂਜ ਵਿਖੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਕੇਸ ਦਰਜ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਮੁਲਜ਼ਮ ਨੂੰ ਅਦਾਲਤ ਵਿੱਚ ਅੱਜ ਪੇਸ਼ ਕੀਤਾ ਜਾਵੇਗਾ ਤੇ ਇਸ ਮਾਮਲੇ ਦੀ ਅਗਲੇਰੀ ਜਾਂਚ ਜਾਰੀ ਹੈ। ਸੂਬੇ ਵਿੱਚ ਸਾਰਿਆਂ ਲਈ ਬਰਾਬਰ ਮੌਕੇ ਪ੍ਰਦਾਨ ਕਰਨ ਦੀ ਦਿਸ਼ਾ ਵਿੱਚ ਮਹੱਤਵਪੂਰਨ ਕਦਮ ਵਜੋਂ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਿਵਿਆਂਗ ਵਿਅਕਤੀਆਂ ਲਈ ਖਾਲੀ ਰਾਖਵੀਆਂ ਅਸਾਮੀਆਂ ਨੂੰ ਭਰਨ ਲਈ ਵਿਸ਼ੇਸ਼ ਮੁਹਿੰਮ ਸ਼ੁਰੂ ਕਰੇਗੀ। ਆਰ ਪੀ ਡਬਲਿਊ ਡੀ ਐਕਟ ਦੋ ਹਜ਼ਾਰ ਸੋਲਾਂ ਦੀ ਧਾਰਾ ਚੌਂਤੀ ਤਹਿਤ ਸਰਕਾਰ ਨੇ ਵੱਖ-ਵੱਖ ਵਿਭਾਗਾਂ ਵਿੱਚ ਸਿੱਧੀ ਭਰਤੀ ਅਤੇ ਤਰੱਕੀ ਦੋਵਾਂ ਵਿੱਚ ਪੀ ਡਬਲਿਊ ਡੀ ਲਈ ਚਾਰ ਫੀਸਦੀ ਰਾਖਵਾਂਕਰਨ ਰੱਖਿਆ ਹੈ। ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੰਜਾਬ ਦੇ ਸਾਰੇ ਵਿਭਾਗਾਂ ਵਿੱਚ ਰੋਸਟਰ ਰਜਿਸਟਰ ਦੀ ਤਸਦੀਕ ਕਰਨ ਉਪਰੰਤ ਦਿਵਿਆਂਗ ਵਿਅਕਤੀਆਂ ਲਈ ਰਾਖਵੀਆਂ ਅਸਾਮੀਆਂ ਦੇ ਬੈਕਲੌਗ ਦਾ ਪਤਾ ਲਗਾਇਆ ਗਿਆ ਹੈ। ਉਹਨਾਂ ਨੇ ਦੱਸਿਆ ਕਿ ਵੱਖ-ਵੱਖ ਵਿਭਾਗਾਂ, ਨਿਗਮਾਂ ਅਤੇ ਬੋਰਡਾਂ ਦੀਆਂ ਰਿਪੋਰਟਾਂ ਅਨੁਸਾਰ ਸਿੱਧੀ ਭਰਤੀ ਲਈ ਸਤਾਰਾਂ ਸੌ ਇੱਕੀ ਅਸਾਮੀਆਂ ਅਤੇ ਤਰੱਕੀ ਲਈ ਪੰਜ ਸੌ ਛੱਤੀ ਅਸਾਮੀਆਂ ਉਪਲਬਧ ਹਨ। ਕਾਂਗਰਸ ਦੇ ਸਾਬਕਾ ਵਿਧਾਇਕ ਕੁਲਵੀਰ ਸਿੰਘ ਜੀਰਾ ਦੀਆਂ ਮੁਸ਼ਕਿਲਾਂ ਵਧਦੀਆਂ ਨਜ਼ਰ ਆ ਰਹੀਆਂ ਹਨ। ਉਹਨਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਨੇ ਕੁਲਵੀਰ ਜੀਰਾ ਖਿਲਾਫ ਧਾਰਾ ਤਿੰਨ ਸੌ ਸੱਤ ਤਹਿਤ ਮਾਮਲਾ ਦਰਜ ਕੀਤਾ ਹੈ। ਇਸ ਦਾ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਵਿਰੋਧ ਕੀਤਾ ਗਿਆ ਹੈ। ਦੱਸ ਦੇਈਏ ਕਿ ਮਾਮਲਾ ਜ਼ਮੀਨੀ ਵਿਵਾਦ ਨਾਲ ਜੁੜਿਆ ਹੋਇਆ ਹੈ, ਜਿੱਥੇ ਜੀਰਾ ਦੇ ਪਿੰਡ ਬੱਗੀ ਵਿਖੇ ਜ਼ਮੀਨੀ ਕਬਜ਼ੇ ਨੂੰ ਲੈ ਕੇ ਦੋ ਧਿਰਾਂ ਵਿੱਚ ਤਕਰਾਰ ਹੋਈ ਸੀ ਤੇ ਇਸ ਮਾਮਲੇ ਵਿੱਚ ਕੁਲਵੀਰ ਜੀਰਾ ਦੇ ਚਾਚਾ ਤੇ ਉਸਦੇ ਪੁੱਤਰਾਂ ਸਣੇ ਉਹਨਾਂ ਉੱਤੇ ਵੱਖ-ਵੱਖ ਧਾਰਾਵਾਂ ਤਹਿਤ ਆਰਮਜ਼ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਹਾਲ ਹੀ ਵਿੱਚ ਕੁਲਵੀਰ ਜੀਰਾ ਪੰਥਕ ਸੀਟ ਤੋਂ ਮੈਦਾਨ ਵਿੱਚ ਉਤਰੇ ਸਨ। ਹਾਲਾਂਕਿ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਪਰ ਲੋਕ ਸਭਾ ਚੋਣਾਂ ਖਤਮ ਹੁੰਦੇ ਹੀ ਉਹਨਾਂ ਖਿਲਾਫ ਵੱਡਾ ਐਕਸ਼ਨ ਲਿਆ ਗਿਆ ਹੈ। ਹਾਲਾਂਕਿ ਇਸ ਸੰਬੰਧੀ ਗ੍ਰਿਫਤਾਰੀ ਕਦੋਂ ਹੋਵੇਗੀ, ਇਹ ਅਜੇ ਸਪਸ਼ਟ ਨਹੀਂ ਹੋ ਸਕਿਆ।
ਦੇਖੋ, ਹਰ ਹਰ ਇਲੈਕਸ਼ਨ ਦਾ ਆਪਣਾ ਆਪਣਾ ਲੋਕਾਂ ਦਾ ਮਤਦਾਨ ਕਰਨ ਦਾ ਹੁੰਦਾ। ਉਹਨਾਂ ਨੂੰ ਨਹੀਂ ਇਸ ਵੇਲੇ ਲੱਗਿਆ ਵੀ ਸ਼ਾਇਦ ਕਿਤੇ ਰਾਜਾ ਵੜਿੰਗ ਸਾਡਾ ਵਧੀਆ ਸਵਾਰੂਗਾ, ਉਹਨਾਂ ਨੇ ਉਹਨਾਂ ਨੂੰ ਮਤ ਦਾ ਦਾਨ ਦਿੱਤਾ। ਪਰ ਅਸੀਂ ਆਪਣੇ ਵੱਲੋਂ ਕੋਸ਼ਿਸ਼ ਵੀ ਰੱਖੀ ਔਰ ਲੋਕਾਂ 'ਚ ਗਏ ਵੀ, ਲੋਕਾਂ ਨੇ ਉਹਨਾਂ ਨੂੰ ਪਸੰਦ ਕੀਤਾ, ਉਹਨਾਂ ਨੂੰ ਦੇਤਾ ਮੌਕਾ। ਚਲੋ ਵਧੀਆ, ਉਹਨਾਂ ਦੇ ਲੇਖੇ ਸੇਵਾ ਹੋਊਗੀ, ਉਹ ਕਰੂਗੇ ਸੇਵਾ।
ਵਿਧਾਨ ਸਭਾ ਹਲਕੇ ਜਦੋਂ ਦੇਖਦੇ ਹਾਂ ਤਾਂ ਆਮ ਆਦਮੀ ਪਾਰਟੀ ਕੋਈ ਕਮਾਲ ਨਹੀਂ ਕਰ ਸਕੀ ਲੁਧਿਆਣਾ ਦੀਆਂ ਸਾਰੀਆਂ ਵਿਧਾਨ ਸਭਾ ਦੇ ਵਾਈਜ਼ ਵੀ ਜੇਕਰ ਵੋਟ ਪਰਸੈਂਟੇਜ ਦੇਖ ਲਿਆ ਜਾਵੇ।
ਦੇਖੋ, ਗੱਲ ਸੁਣੋ, ਇਹ ਜਿਹੜਾ ਧਾਰਮਿਕ ਜਦੋਂ ਮੁੱਦਾ ਕੋਈ ਕਿਸੇ ਚੋਣਾਂ ਦੇ ਵਿੱਚ ਜਾ ਜੁੜਦਾ। ਇਹ ਰਾਮ ਪ੍ਰਭੂ ਦਾ ਸ਼ਹਿਰਾਂ ਦੇ ਛੇ ਕੌਂਸਟੀਚੁਐਂਸੀਆਂ ਲੁਧਿਆਣੇ ਦੀਆਂ, ਛੇਆਂ ਦੇ ਵਿੱਚ ਹੀ, ਚਾਹੇ ਮੇਰਾ ਆਪਣਾ ਹਲਕਾ ਲਾ ਲਓ, ਛੇਆਂ ਦੇ ਵਿੱਚ ਹੀ ਜਿਹੜਾ ਪ੍ਰਭੂ ਰਾਮ ਦਾ ਜਿਹੜਾ ਉਹਨਾਂ ਨੇ ਮੁੱਦਾ ਲੈ ਕੇ ਘਰ ਘਰ ਪ੍ਰਸ਼ਾਦ ਤਿੰਨ ਲੱਖ ਥੈਲੀਆਂ ਪਹੁੰਚਾਈਆਂ ਛੋਟੀਆਂ, ਉਹ ਉਹਨਾਂ ਦੇ ਜ਼ਿਆਦਾ ਅਸਰ ਕਰ ਗਿਆ ਵੋਟਰਾਂ ਦੇ। ਇਸ ਕਰਕੇ ਕੋਈ ਗੱਲ ਨਹੀਂ ਕਿ ਲੋਕਾਂ ਨੇ ਜਿਨ੍ਹਾਂ ਨੇ ਸੇਵਾ ਕਿਸੇ ਨੂੰ ਲੇਖੇ ਲਾਉਣੀ ਹੁੰਦੀ ਆ, ਉਹਦੇ ਲੇਖੇ ਹੀ ਲੱਗਦੀ ਆ। ਸਾਡੇ ਨਹੀਂ ਲੇਖੇ ਸੀਗੀ ਇਹ ਲੋਕ ਸਭਾ ਦੀ ਸੇਵਾ, ਅਸੀਂ ਵਿਧਾਨ ਸਭਾ 'ਚ ਸੇਵਾ ਕਰ ਰਹੇ ਹਾਂ।
ਬੱਬੀ ਸਾਹਿਬ, ਤੁਹਾਡੇ ਹਲਕੇ ਚੋਂ ਕਿੱਦਾਂ ਦੇਖੀਏ, ਕਿਉਂਕਿ ਭਾਜਪਾ ਵੱਲੋਂ ਅ, ਭਾਜਪਾ ਨੂੰ ਨਕਾਰ ਦਿੱਤਾ ਗਿਆ ਸੀ ਲੁਧਿਆਣੇ ਤੋਂ, ਰਵਨੀਤ ਬਿੱਟੂ ਨੂੰ ਨਕਾਰ ਦਿੱਤਾ ਗਿਆ,
ਪਰ ਵਿਧਾਨ ਸਭਾ ਦੇ
ਦੇਖੋ,
ਪਰ ਫਿਰ ਵੀ ਰਵਨੀਤ ਬਿੱਟੂ ਨੂੰ ਜਿਹੜੀ ਹੈ ਸਟੇਟ ਦੀ ਮਿਨਿਸਟਰੀ ਦੇ ਦਿੱਤੀ ਗਈ ਹੈ ਬੀਜੇਪੀ ਵੱਲੋਂ।
ਤੁਸੀਂ ਤੁਸੀਂ ਉਹਦਾ ਭਾਜਪਾ ਦਾ ਇਸ ਇਹਦੇ ਇਹਦੇ ਨਾਲ ਨਾ ਜੋੜ ਕੇ ਦੇਖੋ, ਤੁਸੀਂ ਇਹ ਦੇਖੋ ਵੀ ਭਾਜਪਾ ਦੀ ਵੋਟ ਕਿੰਨੀ ਛੇਆਂ ਕੌਂਸਟੀਚੁਐਂਸੀਆਂ ਚੋਂ, ਜਿੱਥੋਂ ਸਾਡੇ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬਾਨ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਤੇ ਜਿੱਤੇ ਹੋਏ ਸੀ, ਉੱਥੋਂ ਵੀ ਭਾਜਪਾ ਨੂੰ ਪੰਜਾਹ ਪੰਜਾਹ ਹਜ਼ਾਰ ਵੋਟ ਪੈ ਗਈ, ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਵੋਟ।
ਹੂੰ
ਇੱਥੋਂ ਪਤਾ ਲੱਗਦਾ ਵੀ ਸਿੱਧਾ ਰਾਮ ਮੰਦਿਰ ਦਾ ਜਿਹੜਾ ਇਫੈਕਟ ਆ, ਉਹ ਉੱਥੇ ਅਯੋਧਿਆ 'ਚ ਤਾਂ ਨਹੀਂ ਹੋਇਆ, ਪਰ ਇੱਥੇ ਜ਼ਰੂਰ ਹੋ ਗਿਆ।
ਹੂੰ
ਤੁਹਾਡੇ ਤੋਂ ਕਿਤੇ ਮੋਹ ਤਾਂ ਨਹੀਂ ਭੰਗ ਹੋ ਗਿਆ ਲੋਕਾਂ ਦਾ, ਜਿਹੜੇ ਤੀਹ ਹਜ਼ਾਰ ਤੇ ਜਿਤਾਏ ਸੀ ਲੋਕਾਂ ਨੇ ਪੰਜਾਹ ਹਜ਼ਾਰ ਥੱਲੇ ਕਰਤੇ?
ਨਹੀਂ ਨਹੀਂ ਨਹੀਂ, ਬਹੁਤ ਪਿਆਰ ਕਰਦੇ ਆ ਲੋਕ, ਲੋਕਾਂ ਦਾ ਨਹੀਂ ਇਹ ਕਹਿ ਸਕਦੇ ਅਸੀਂ, ਲੋਕੀ ਤਾਂ ਅੱਜ ਵੀ ਪਿਆਰ ਕਰਦੇ ਆ, ਜਿੱਧਰੋਂ ਜਾਂਦੇ ਆ ਉਹ ਲੋਕ ਕਹਿੰਦੇ ਆ। ਦੇਖੋ ਮੇਰੇ ਆਪਣੇ, ਹੁਣ ਮੈਂ ਤੁਹਾਨੂੰ ਪਰਸਨਲ ਤੌਰ ਤੇ ਦੱਸ ਦਵਾਂ, ਮੇਰੇ ਆਪਣੇ ਜਿਹੜੇ ਦੋਸਤ ਮਿੱਤਰ ਆ, ਉਹਨਾਂ ਦੀਆਂ ਮਾਤਾ ਨੇ ਤੇ ਬਜ਼ੁਰਗਾਂ ਨੇ ਵੀ ਕਿਹਾ ਵੀ ਪ੍ਰਭੂ ਰਾਮ ਨੂੰ ਮੇਰੇ ਬੇਟੇ ਤੁਹਾਨੂੰ ਵੋਟ ਪਾਉਗੇ, ਪਰ ਮੈਂ ਪ੍ਰਭੂ ਰਾਮ ਦੇ ਨਾਮ ਨੂੰ ਵੋਟ ਪਾਉਣੀ ਆ।
ਪਰ ਵਿਧਾਨ ਸਭਾ 'ਚ ਵੀ ਪ੍ਰਭੂ ਰਾਮ ਨਾ ਨਾ ਚੱਲ ਜਾਣ ਜੀ, ਫੇਰ ਔਖਾ ਹੋ ਜੇ।
ਨਹੀਂ, ਕੋਈ ਨਹੀਂ, ਉਹ ਉਹ ਇੱਕੋ ਵਾਰੀ ਉਹ ਚੱਲਣਾ ਸੀਗਾ, ਉਹ ਪ੍ਰਭੂ ਰਾਮ ਦਾ ਅਯੋਧਿਆ ਤੋਂ ਮੈਸੇਜ ਆ ਗਿਆ ਹੋਇਆ, ਇੱਥੇ ਤਾਂ ਹੀ ਤੇਰਾਂ ਜ਼ੀਰੋ ਰਹਿ ਗਈ ਭਾਜਪਾ।
ਗਿੱਦੜਬਾਹਾ ਜਿਮਨੀ ਚੋਣ ਆਪਦਾ ਇਲਾਕਾ, ਕਹਿੰਦੇ ਸੁਖਬੀਰ ਬਾਦਲ ਆ ਰਹੇ ਅਕਾਲੀ ਦਲ ਵੱਲੋਂ।
ਅੱਜ ਕੋਈ ਆ ਜੇ ਜੀ, ਪਹਿਲਾਂ ਕਿਹੜਾ ਸੁਖਬੀਰ ਬਾਦਲ ਹਰਾ ਸਾਹਿਬ ਹੋਰਾਂ ਤੋਂ ਕਦੇ ਡਰੇ? ਦੇਖੋ, ਗੱਲ ਇਹ ਹੈ, ਹਰ ਵਿਅਕਤੀ ਨੇ ਆਪਣਾ ਆਪਣਾ ਲੜਨਾ ਹੈ। ਰਾਜਾ ਵੜਿੰਗ ਕਦੇ ਡਰਿਆ ਨਹੀਂਗਾ। ਬਾਬਾ ਜੀ ਦੀ ਕਿਰਪਾ ਕਰਨੀ ਹੈ। ਇਹ ਜਿਹੜਾ ਚੁਣਾਵੀ ਦੰਗਲ ਹੈ, ਇਹ ਸਾਡੇ ਲੀਡਰਾਂ ਦਾ ਇਹੀ ਕੰਮ ਹੈ। ਜਿਵੇਂ ਹਾੜੀ ਸਾਉਣੀ ਹੁੰਦੀ ਹੈ, ਸਾਡਾ ਚੁਣਾਵ ਲੜਨਾ ਹੁੰਦਾ ਹੈ। ਸੋ ਕੋਈ ਆਜੇ ਜੀ, ਜਿਹਨੇ ਆਉਣਾ ਹੈ, ਜੀ ਸਦਕੇ ਸਾਰਿਆਂ ਨੂੰ, ਜੀ ਆਇਆਂ ਨੂੰ। ਪ੍ਰਮਾਤਮਾ ਗੁਰੂ ਘਰੇ ਖੜੇ ਆ, ਉੱਚੇ ਬੋਲ ਨਹੀਂ ਬੋਲਦੇ, ਸੱਚੇ ਪਾਤਸ਼ਾਹ ਕਿਰਪਾ ਕਰੇਗਾ।
ਲਾਸਟ ਸਵਾਲ, ਤੁਸੀਂ ਲੈਂਗੁਏਜ ਤੇ ਬਹੁਤ ਬੋਲਦੇ ਰਹੇ ਹੋ, ਤੁਸੀਂ ਆਪਦੇ ਚੇਂਜ ਵੀ ਬਹੁਤ ਕੀਤਾ। ਰਵਨੀਤ ਬਿੱਟੂ ਦੀ ਪਹਿਲੀ ਇੰਟਰਵਿਊ ਕੇਂਦਰੀ ਮੰਤਰੀ ਬਣਨ ਤੋਂ ਬਾਅਦ, ਲੈਂਗੁਏਜ ਫੇਰ ਉਹੀ ਹੈ ਜਿਹੜੀ ਲੁਧਿਆਣੇ ਚੱਲਦੀ ਰਹੀ ਹੈ।
ਕੋਈ ਗੱਲ ਨਹੀਂ। ਰਵ ਰਵਨੀਤ ਬਿੱਟੂ ਨੂੰ ਪਰਮਾਤਮਾ ਬਲ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਕਿਉਂਕਿ ਅਗਰ ਉਹਨੂੰ ਤਾਕਤ ਵੀ ਤਾਂ ਚਾਹੀਦੀ ਹੈ ਜੇ ਉਹਨੇ ਸਾਡੇ ਵਰਗੇ ਲੋਕਾਂ ਦੇ ਨਾਲ ਕੋਈ ਗੱਲ ਕਰਨੀ ਹੈ। ਬਟ ਮੈਂ ਹਰ ਵਿਅਕਤੀ ਨੂੰ ਕਹਾਂਗਾ, not only Ravneet Bittu, ਕਿ ਤਾਲੀਮ ਤੇ ਤਹਿਜ਼ੀਬ ਆ ਗਈ ਤਾਂ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਲਿਆ ਤਾਂ ਸਭ ਕੁਝ ਮਿਲ ਗਿਆ। ਨਹੀਂ ਤਾਂ ਤੁਸੀਂ ਕਿਤੇ ਪਹੁੰਚ ਜਾਓ, ਤੁਸੀਂ ਪ੍ਰਾਈਮ ਮਿਨਿਸਟਰ ਬਣ ਜਾਓ, ਤੁਸੀਂ ਮੰਤਰੀ ਬਣ ਜਾਓ, ਤੁਸੀਂ ਮੈਂਬਰ ਆਫ ਪਾਰਲੀਮੈਂਟ ਬਣ ਜਾਓ, ਜੇ ਤਾਲੀਮ ਤੇ ਤਹਿਜ਼ੀਬ ਨਹੀਂ ਹੈ ਔਰ ਹਮੇਸ਼ਾ ਕ੍ਰੋਧ ਲੈ ਕੇ ਫਿਰਦੇ ਹੋ, ਰਾਜਨੀਤੀ ਜਿਹੜੀ ਹੈ ਕ੍ਰੋਧੀ ਲੋਕਾਂ ਦੇ ਵਾਸਤੇ ਨਹੀਂ।
ਉਹ ਹੋਰ ਮੈਦਾਨ ਹੈ। ਰਾਜਨੀਤੀ ਠੰਡੇ ਮੱਤੇ ਦੇ ਨਾਲ ਸੋਚ ਸਮਝ ਕੇ ਆਪਦੇ ਦੁਸ਼ਮਣ ਦਾ ਵੀ ਜਿਹੜਾ ਤੁਹਾਡੇ ਸਾਹਮਣੇ ਲੜਿਆ ਉਹਦਾ ਵੀ ਮਾੜਾ ਨਹੀਂ ਕਰਨਾ, ਕਿਸ ਪ੍ਰਕਾਰ ਅੱਗੇ ਚੱਲਣਾ ਹੈ। ਮੇਰਾ ਖਿਆਲ ਰਾਜਨੀਤੀ 'ਚ ਉਹੀ ਲੋਕ ਕਾਮਯਾਬ ਹੋਏ ਹੈ। ਕ੍ਰੋਧ ਤੇ ਗੁੱਸੇ ਦੀ ਰਾਜਨੀਤੀ 'ਚ ਕੋਈ ਜਗ੍ਹਾ ਨਹੀਂ।
ਮੁਕਤਸਰ ਨੂੰ ਹਲਕਾ।
ਕਿ ਜਿਹੜੇ ਸਾਡੇ ਵਿੱਚੋਂ ਜਾਂ ਸਾਡੇ ਵਿਰੋਧੀਆਂ ਨੇ ਤਾਂ ਕਹਿਣਾ ਹੀ, ਲੇਕਿਨ ਸਾਡੇ ਵਿੱਚੋਂ ਜਿਹੜੇ ਆਪ ਤੀਜੇ ਤੀਜੇ ਨੰਬਰ 'ਚ ਆਏ ਨੇ, ਕੰਮ ਖੁਦ ਨਹੀਂ ਕੀਤਾ, ਤੀਜੇ ਨੰਬਰ 'ਚ ਤੁਸੀਂ ਆਓ ਤਾਂ ਕਹੋ ਵੀ ਸਾਰੀ ਗਲਤੀਆਂ ਤਾਂ ਵੀ ਲੀਡਰਸ਼ਿਪ ਦੀ ਹੈ। ਲੀਡਰਸ਼ਿਪ ਦੀ ਗਲਤੀ ਹੋ ਸਕਦੀ ਹੈ, ਲੇਕਿਨ ਪਹਿਲੇ ਆਪਣੇ ਅੰਦਰ ਝਾਤੀਏ ਕਿ ਸਾਡੀ ਕੀ ਘਾਟ ਕਮੀ ਰਹੀ ਹੈ, ਕਿਉਂਕਿ ਲੀਡਰਸ਼ਿਪ ਦੇ ਉੱਤੇ ਤਾਂ ਬਠਿੰਡੇ ਹਲਕੇ ਦੇ ਲੋਕਾਂ ਨੇ ਮੋਹਰ ਲਾ ਕੇ ਪਿਛਲੀ ਵਾਰੀ ਵੀ ਦੋ ਜਿਤਾਤੇ ਸੀ ਉੱਨੀ 'ਚ, ਹੁਣ ਵੀ ਪਰਿਵਾਰ ਜਿਤਾਤਾ। ਤਾਂ ਜੇ ਲੀਡਰਸ਼ਿਪ ਦੀ ਕੋਈ ਗੱਲ ਹੁੰਦੀ ਤਾਂ ਲੋਕੀ ਪਹਿਲੇ ਹੀ ਫਤਵਾ ਦਿੰਦੇ। ਸੋ ਪਹਿਲੇ ਤਾਂ ਆਤਮ ਚਿੰਤਨ ਉਹ ਕਰਨ ਜਿਹੜੀ ਉਂਗਲ ਚੱਕਦੇ ਨੇ, ਤੇ ਅਸੀਂ ਵੀ ਆਤਮ ਚਿੰਤਨ ਕਰੀਏ ਕਿ ਅਸੀਂ ਸੁਧਾਰ ਕਿਵੇਂ ਕਰ ਸਕਦੇ ਹਾਂ। ਸਾਡੇ ਪਿੰਡਾਂ 'ਚ ਜੇ ਘਟੀ ਹੈ ਤੇ ਸਤਾਈ 'ਚ ਆਪਾਂ ਕਿਵੇਂ ਵਧਾਈਏ। ਤੁਸੀਂ ਵੀ ਮੈਨੂੰ ਭਾਵੇਂ ਲਿਖ ਕੇ ਦਿਓ, ਮੈਂ ਕਿਵੇਂ ਸੁਧਾਰ ਸਕਦੀ ਹਾਂ, ਮੇਰੀ ਘਾਟ ਕਮੀ ਕੀ ਰਹੀ ਹੈ, ਤਾਂ ਕਿ ਅਗਲੇ ਪੰਜ ਸਾਲਾਂ ਮੈਂ ਉਹਨਾਂ ਨੂੰ ਪੂਰਾ ਕਰ ਸਕਾਂ। ਕਿ ਪ੍ਰੇਮ ਜੀ ਕੀ ਕਰ ਸਕਦੇ ਨੇ, ਪ੍ਰਧਾਨ ਸਾਹਿਬ ਕੀ ਕਰ ਸਕਦੇ ਨੇ, ਸਕਲ ਪ੍ਰਧਾਨ ਕੀ ਕਰ ਸਕਦੇ ਨੇ। ਤਾਂ ਤੁਸੀਂ ਪਿੰਡ ਪਿੰਡ ਦੀ ਜ਼ਿੰਮੇਵਾਰੀ, ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਪਿੰਡ ਦੇ ਆਗੂਆਂ ਦੀ। ਹਾਂ, ਇਹ ਵੀ ਸਹੀ ਹੈ ਕਿ ਆਪ ਦੀ ਸਰਪੰਚੀਆਂ ਦੇ ਚੱਕਰ 'ਚ ਇਹਨਾਂ ਨੇ ਸਮਝੌਤੇ ਕਰ ਲਿੱਤੇ ਨੇ, ਤੇ ਹੁਣ ਸਰਪੰਚੀਆਂ ਆਉਣਗੀਆਂ, ਇਹਨਾਂ ਦੇ ਸਮਝੌਤੇ ਸਾਰੇ ਸਾਹਮਣੇ ਆਉਣਗੇ। ਲੇਕਿਨ ਆਪਣੇ ਵਾਸਤੇ ਸਰਪੰਚੀ ਦੀ ਲੜਾਈ ਡਟ ਕੇ ਲੜਾਂਗੇ, ਕੋਈ ਗੱਲ ਨਹੀਂ। ਜਿੰਨਾ ਪ੍ਰਸ਼ਾਸਨ ਦਾ ਜ਼ੋਰ ਜ਼ਬਰ ਲਾ ਲੈਣ, ਮੇਰੀ ਵੀ ਕਾਲੀ ਡਾਇਰੀ, ਇਹਦਾ ਤਾਂ ਹਰਾ ਪੈਨ ਚੱਲਿਆ ਨਹੀਂ, ਕਿਕਲੀ ਦਾ ਜਵਾਬ ਲੋਕਾਂ ਨੇ ਦੇਤਾ। ਹੁਣ ਇਹਨੂੰ ਤੇਤੀ ਸੀਟਾਂ ਦੇ ਨਾਲ ਅਜੇ ਵੀ ਕੁਰਸੀ 'ਚ ਜੇ ਬੈਠਿਆ ਤਾਂ ਸ਼ਰਮ ਇਹਨੂੰ ਆਣੀ ਚਾਹੀਦੀ ਹੈ ਕਿ ਹੁਣ ਸਟੇਜ ਨਹੀਂ, ਲੋਕੀ ਚਾਹੁੰਦੇ ਨੇ ਤੂੰ ਸਟੇਟ ਚਲਾ, ਲੇਕਿਨ ਮੁੱਖ ਮੰਤਰੀ ਨੂੰ ਜੇ ਸਮਝ ਆਏ ਗੱਲ। ਸੋ ਮੈਂ ਵੀ ਕਹਿਣਾ ਚਾਹਾਂਗੀ ਪ੍ਰਸ਼ਾਸਨ ਨੂੰ ਕਿ ਇਹਦਾ ਹਰਾ ਪੈਨ ਤਾਂ ਚੱਲਿਆ ਨਹੀਂ, ਲੇਕਿਨ ਮੇਰੀ ਕਾਲੀ ਡਾਇਰੀ ਖੁੱਲ ਗਈ ਹੈ। ਕਈ ਇਹੋ ਜਿਹੇ ਅਫਸਰ ਨੇ, ਕਈ ਇਹੋ ਜਿਹੇ ਅਫਸਰ ਨੇ ਜਿਨ੍ਹਾਂ ਮੈਂ ਦੋ ਹਜ਼ਾਰ ਉੱਨੀ ਤੋਂ ਦੇਖ ਰਹੀ ਹਾਂ, ਉਹਨਾਂ ਦੀ ਕਾਰਗੁਜ਼ਾਰੀ ਅਜੇ ਵੀ ਮੈਨੂੰ ਲੋਕੀ ਦੱਸ ਰਹੇ ਨੇ। ਕਈ ਨਵੇਂ ਨਵੇਂ ਬਣੇ ਨੇ ਅਫਸਰ, ਤੇ ਉਹ ਸੋਚਦੇ ਨੇ ਕਿ ਸਰਕਾਰ ਤਾਂ ਆਹੀ ਰਹੂਗੀ, ਜੇ ਹਨੇਰਾ ਅੱਜ ਹੈ ਨਾ ਤਾਂ ਦਿਨ ਤਾਂ ਚੜ੍ਹਨਾ ਹੀ ਚੜ੍ਹਨਾ ਹੈ। ਅੱਜ ਹਾਰਿਆ, ਕੱਲ ਜਿੱਤ ਤੁਹਾਡੀ ਹੋਣੀ ਹੋਣੀ ਹੈ, ਉਹ ਦਿਨ ਦੂਰ ਨਹੀਂ। ਪਰਮਾਤਮਾ ਤੋਂ ਡਰ ਕੇ ਕਹਿੰਦੀ ਹਾਂ, ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ, ਝੂਠ ਦੇ ਪੈਰ ਨਹੀਂ ਹੁੰਦੇ। ਕਲਯੁਗ ਦਾ ਜ਼ੋਰ ਹੈ, ਝੂਠ ਚੱਲ ਗਿਆ ਦੋਵਾਂ ਦਾ, ਜ਼ਿਆਦਾ ਦੇਰ ਨਹੀਂ ਚੱਲੂਗਾ। ਜਿੱਤ ਸੱਚ ਦੀ ਹੋਊਗੀ ਕਿਉਂਕਿ ਮਾਲਿਕ ਸੱਚ ਦੇ ਨਾਲ ਖੜਿਆ ਹੈ।
ये जो कैथल में कार्रवाई हुई है, एक सिख नौजवान को बट्टों से मारा गया है, ये असल में बीजेपी की जो नफरत फैलाने का तरीका है उसका फलस्वरूप है। इसलिए मैं लोगों को अपील करता हूं कि पंजाब में किसी तरह की आपसी लड़ाई नहीं है। जो कंगना रनौत ने बयान दिया है कि यहाँ सिख खालिस्तानी है, यहाँ ऐसा कुछ नहीं है, सद्भावना है, यहाँ प्यार है आपस में। कभी पंजाब में हिंदू सिख की लड़ाई नहीं हुई है। इसलिए मैं सूबे के बाहर जो लोग हैं उनको भी अपील करता हूं कि शांति बना के रखें, ऐसी कार्रवाई ना करें और जिन्होंने ये कार्रवाई की है उनके ऊपर कार्रवाई हो, मैं ऐसी मांग करता हूं। और मैं लोगों से अपील करता हूं कि बीजेपी की नफरत की राजनीति है जो, इसको जिस तरीके से देश में इस बार पीछे किया गया है, इसको पीछे धकेलें और प्यार आना चाहिए आगे और आपस में प्यार रखना चाहिए।
क्या लगता है कि कंगना के बयान के बाद ही ऐसा हमला हो रहा है?
धन्यवाद। ये जो हमले हो रहे हैं, ये कंगना ने जो बयान दिया है कि यहाँ खालिस्तानी है, ऐसा कुछ नहीं है, ये नफरत फैला रहे हैं लोग, इसको समझना चाहिए, आपस में प्यार रखना चाहिए।